ਖਬਰ ਆਸ-ਪਾਸ ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੋਹਾਲੀ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਅੱਤਵਾਦੀ ਸਾਜ਼ਿਸ਼ ਨਾਕਾਮ ਕੀਤੀ ਗਈ ਹੈ। ਦੱਸ ਦਈਏ ਕਿ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵੱਲੋਂ ਮੋਹਾਲੀ ਦੇ ਡੇਰਾ ਬੱਸੀ ਅੰਬਾਲਾ ਹਾਈਵੇ ਦੇ ਉੱਪਰ ਜੋ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਸ ਦੇ ਵਿੱਚ ਜੋ ਗੈਂਗਸਟਰ ਜਿਹੜੇ ਨੇ, 4 ਗੈਂਗਸਟਰ ਉਹ ਗ੍ਰਿਫਤਾਰ ਕੀਤੇ ਗਏ ਨੇ। ਜੋ ਜਾਣਕਾਰੀ ਆ ਰਹੀ ਹੈ ਕਿ 4 ਕਾਰਕੁਨ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ ਤੇ ਹਾਈਵੇ ਦੇ ਨਾਲ ਇੱਕ ਘਰ ਦੇ ਵਿੱਚ ਲੁਕੇ ਹੋਏ ਸਨ, ਤਾਂ ਜਦੋਂ ਤਲਾਸ਼ੀ ਮੁਹਿੰਮ ਦੌਰਾਨ ਦੋ ਜੋ ਨੇ ਕਾਰਕੁਨ ਉਹਨਾਂ ਦੇ ਗੋਲੀਆਂ ਲੱਗੀਆਂ ਨੇ ਤੇ ਇਹ ਵੱਡੀ ਖਬਰ ਜਿਹੜੀ ਹੈ ਇਸ ਸਮੇਂ ਮੋਹਾਲੀ ਤੋਂ ਆ ਰਹੀ ਹੈ। ਮੁੱਢਲੀ ਜਾਂਚ ਦੇ ਵਿੱਚੋਂ ਇਹ ਪਤਾ ਲੱਗਿਆ ਕਿ ਵਿਦੇਸ਼ੀ ਹੈਂਡਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰ ਰਹੇ ਸਨ ਤੇ ਵੱਡੀ ਹਮਲੇ ਦੀ ਜਿਹੜੀ ਹੈ ਯੋਜਨਾ ਬਣਾਈ ਜਾ ਰਹੀ ਸੀ। ਪੰਜਾਬ ਪੁਲਿਸ ਦੇ ਵੱਲੋਂ ਆਪਣੇ ਆਫੀਸ਼ੀਅਲ ਜੋ ਟਵਿੱਟਰ ਹੈਂਡਲ ਹੈ ਉਸ ਦੇ ਉੱਪਰ ਇਹ ਜਾਣਕਾਰੀ ਦਿੱਤੀ ਗਈ ਹੈ ਤੇ ਜਿਸ ਦੇ ਵਿੱਚ ਜੋ ਜਾਣਕਾਰੀ ਮਿਲ ਰਹੀ ਹੈ ਕਿ 7 ਕੈਲੀਬਰ ਪਿਸਤੌਲ ਤੇ 70 ਜਿੰਦਾ ਕਾਰਤੂਸ ਜਿਹੜੇ ਨੇ ਪੰਜਾਬ ਪੁਲਿਸ ਦੇ ਵੱਲੋਂ ਇਸ ਸਮੇਂ ਜੋ ਬਰਾਮਦ ਕੀਤੇ ਗਏ ਨੇ। ਐਂਟੀ ਗੈਂਗਸਟਰ ਟਾਸਕ ਫੋਰਸ ਦੇ ਡੀਐਸਪੀ ਵਿਕਰਮਜੀਤ ਸਿੰਘ ਬਰਾੜ ਉਹ ਵੀ ਮੌਕੇ ਦੇ ਉੱਪਰ ਸਨ, ਉਹਨਾਂ ਦੀ ਟੀਮ ਨੂੰ ਇਹ ਸਫਲਤਾ ਹਾਸਲ ਹੋਈ ਹੈ ਤੇ ਐਸਐਸਪੀ ਮੋਹਾਲੀ ਉਹ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ। ਆਓ ਤੁਹਾਨੂੰ ਉੱਥੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਇਸ
ਜੀ, ਅੱਜ ਡੇਰਾ ਬੱਸੀ ਏਰੀਏ ਦੇ ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ 3 ਤੋਂ 4 ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ। ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾ ਬੱਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ, ਜਿਹੜਾ ਪੁਰਾਣਾ ਵੀ ਤੁਹਾਨੂੰ ਪਤਾ ਹੈਗਾ, ਜਦੋਂ ਇੱਕ ਘੱਗਰ ਦੇ ਕੰਢੇ ਤੇ ਆਪਣਾ ਐਨਕਾਊਂਟਰ ਹੋਇਆ ਸੀਗਾ, ਇਹ ਉਹੀ ਗੈਂਗ ਹੈਗਾ। ਗੋਲਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ, ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਦਾ ਆਪਰੇਟਿਵ ਹੈਗਾ। ਨਾਲ ਇਹਨਾਂ ਦੇ ਇੱਕ ਬੰਦਾ ਹੋਰ ਜਿਹੜਾ ਫਿਗਰ ਹੋਇਆ, ਮਨਦੀਪ ਸਿੰਘ ਹੈਗਾ, ਜਿਹੜਾ ਸਪੇਨ ਬੇਸਡ ਹੈ ਬੇਸਿਕਲੀ, ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ। ਇਹਨਾਂ ਦੇ ਵਿੱਚ ਇਹ ਤੋਂ ਜਦੋਂ ਇੱਥੇ ਦਬਿਸ਼ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ। ਉਹਦੇ ਚ ਤਕਰੀਬਨ 4 ਇਹ ਮੁਲਾਜ਼ਮ ਅਸੀਂ ਮੁਲਜ਼ਮ ਰਾਉਂਡ ਅਪ ਕੀਤੇ ਆ। ਦੋ ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ ਦੋ ਨੇ ਸਰੈਂਡਰ ਕਰਤਾ ਸੀਗਾ।
ਸਰ, ਜਦੋਂ ਜਿਹੜਾ ਪਹਿਲਾ ਐਨਕਾਊਂਟਰ ਹੋਇਆ ਸੀਗਾ ਉਸੇ ਦੌਰਾਨ ਮਿਸਿੰਗ ਹੋਏ ਸੀ ਤਾਂ ਹੁਣ ਦੁਬਾਰਾ?
ਨਹੀਂ, ਉਦੋਂ ਨਹੀਂ ਹੋਏ ਸੀ ਜੀ। ਉਹਦੇ ਤੋਂ ਜਦੋਂ ਆਪਾਂ ਨੇ ਉਹ ਬੰਦੇ ਫੜੇ ਸੀਗੇ, ਉਹਨਾਂ ਦੀ ਪੁੱਛਤਾਛ ਕੀਤੀ ਗਈ ਤਾਂ ਹੋਰ ਅੱਗੇ ਲੀਡਸ ਆਈਆਂ ਸੀਗੀਆਂ ਵੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਗੈਂਗ ਦੇ ਵਿੱਚ ਇਨਵੋਲਵ ਹੋ ਸਕਦੇ ਆ, ਜਿਹੜੇ ਇੱਥੇ ਆਪਰੇਟਿਵ ਹੈਗੇ ਇਹਨਾਂ ਦੇ ਗੈਂਗ ਦੇ। ਉਹ ਹੁਣ ਰਿਕਵਰੀ ਟੋਟਲ 5 7 ਪਿਸਟਲ ਹੈਗੇ ਆ ਜੀ ਟੋਟਲ, ਦੋ ਇਹਨਾਂ ਦੇ ਕੋਲ ਸੀ, ਪੰਜ ਇੱਕ ਦੂਜੇ ਪਾਸੇ ਸੀਗੇ ਤੇ ਤਕਰੀਬਨ 70 ਗੋਲੀਆਂ ਜਿੰਦਾ ਕਾਰਤੂਸ ਰਿਕਵਰ ਹੋਈਆਂ ਜੀ।
ਰਿਕਵਰੀ ਕਿੰਨੀ ਕੁ ਹੋਈ ਹੈ?
ਸਰ, ਇਹ ਕੋਈ ਇੰਪੋਰਟਡ ਹੈ ਪਿਸਟਲ ਕੋਈ ਹੈ?
ਇਹ 32 ਬੋਰ ਦੇ ਪਿਸਟਲ ਹੈ ਜੀ ਸੱਤੋਂ ਸਾਰੇ ਜੀ।
ਸਰ, ਇਹ ਪਹਿਲਾਂ ਵੀ ਕਿਸੇ ਵਾਰਦਾਤ 'ਚ ਸ਼ਾਮਿਲ?
ਪਹਿਲਾਂ ਇਹ ਨਹੀਂ, ਗੈਂਗ ਰਿਲੇਟਡ ਇਹਨਾਂ ਦਾ ਹਲੇ ਤੱਕ ਕੋਈ ਜਿਹੜਾ ਹੈਗਾ ਐਂਗਲ ਆਪਾਂ ਨੂੰ ਨਹੀਂ ਮਿਲਿਆ ਹੈਗਾ। ਕ੍ਰਾਈਮ ਜ਼ਰੂਰ ਇਹਨਾਂ ਦੇ ਚੋਰੀ ਜਾਂ ਸਨੈਚਿੰਗ ਦੇ ਪਰਚੇ ਇਹਨਾਂ ਤੇ ਹੈਗੇ ਆ ਜੀ।
ਸਰ, ਜਿਹੜੀ ਮੋਟਰਸਾਈਕਲ ਜਿਹੜੀ ਬਰਾਮਦ ਹੋਈਆਂ, ਇਹ ਜਿਹੜੀ ਦੋ, ਇਹ ਦੇ ਨੰਬਰ ਦਾ ਟ੍ਰੇਸ ਵਗੈਰਾ?
ਨਹੀਂ, ਦੇਖਣੇ ਹਲੇ ਹੁਣ ਹੁਣੀ ਰਿਕਵਰ ਹੋਏ ਆ ਜੀ, ਹੁਣ ਅੱਗੇ ਤਫਤੀਸ਼ ਚ।
ਕਿੰਨੇ ਵਹੀਕਲ ਸੀ ਸਰ ਇਹ?
ਦੋ ਵਹੀਕਲ ਹੈਗੇ ਆ ਜੀ ਇਹਨਾਂ ਕੋਲ ਤੇ ਹੁਣ ਉਹ ਰਿਕਵਰ ਇਹਨਾਂ ਦੀ ਅੱਗੇ ਕਰਾਂਗੇ ਵੀ ਕਿਹਦੀ ਮਾਲਕੀਅਤ।